Jashan ਬਾਵਾ, ਜੋ ਕਿ ਮੇਰਾ ਛੋਟਾ ਵੀਰ, ਅੱਜ ਤੁਸੀਂ ਉਹਦੇ ਇਨਸਾਫ ਦੇ ਲਈ ਪਹਿਲਾਂ ਤਾਂ ਜਿੰਨੇ ਆਗੂ ਆਏ ਨੇ, ਮੈਂ ਤਹਿ ਦਿਲੋਂ ਅੱਤ ਦੀ ਗਰਮੀ ਦੇ ਵਿੱਚ ਉਹਨਾਂ ਦਾ ਧੰਨਵਾਦ ਕਰਦੀ ਹਾਂ। ਔਰ ਨਾਲ ਹੀ ਮੈਂ ਉਹਨਾਂ ਦੇ ਪਰਿਵਾਰ ਨੂੰ ਦਿਲਾਸਾ ਦਿਲਾਉਣਾ ਚਾਹੁੰਦੀ ਹਾਂ ਕਿ ਤੁਸੀਂ ਜਿੱਥੇ ਆਵਾਜ਼ ਮਾਰੋਗੇ, ਅਸੀਂ ਬਾਪੂ ਜੀ ਤੁਹਾਡੇ ਲਈ ਹਾਜ਼ਰ ਹਾਂ। ਮੈਂ ਬੇਨਤੀ ਕਰਦੀ ਹਾਂ, ਕਿਸੇ ਦਾ ਜਵਾਨ ਪੁੱਤ ਗਿਆ ਹੋਵੇ ਤਾਂ ਕਿਸੇ ਦੇ ਇਨਸਾਫ ਲਈ ਜੇ ਸੜਕ ਤੇ ਰੁਲਣਾ ਪਵੇ ਤਾਂ ਇਹ ਤੋਂ ਵੱਧ ਲਾਹਨਤ ਨਹੀਂ ਮੇਰੇ ਪੰਜਾਬ ਤੇ। ਮੇਰਾ ਹੱਸਦਾ ਵਸਦਾ ਪੰਜਾਬ, ਜਿਹਨੂੰ ਸਵਰਗ ਦੀ ਕੋਇਲ ਕਿਹਾ ਜਾਂਦਾ ਹੋਵੇ, ਜੇ ਸਾਨੂੰ ਸੜਕਾਂ ਤੇ ਇਨਸਾਫ ਲਈ ਰੁਲਣਾ ਪਵੇ ਤਾਂ ਲਾਹਨਤ ਹੈ ਸਾਡੇ ਐਸੇ ਪੰਜਾਬ ਤੇ ਕਿ ਸਾਨੂੰ ਆਪਦੇ ਹੱਕ ਮੰਗਣ ਲਈ ਸਾਨੂੰ ਸੜਕਾਂ ਤੇ ਆਉਣਾ ਪੈਂਦਾ ਈ। ਹੋਰ ਕਿਤੇ ਵਿਆਹ ਸ਼ਾਦੀ ਹੋਵੇ ਤਾਂ ਕਿੱਥੇ ਸਰਕਾਰਾਂ ਨਹੀਂ ਪਹੁੰਚਦੀਆਂ ਗੀਆਂ। ਮੈਂ ਮਾਣਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਤੁਹਾਨੂੰ ਲੋਕਾਂ ਨੇ ਇੱਕ ਬਹੁਤ ਵੱਡੀ ਆਸ ਤੇ ਲੈ ਕੇ ਆਂਦਾ, ਬਦਲਾਅ ਤੇ ਲੈ ਕੇ ਆਉਂਦਾ। ਇਹ ਬਦਲਾਅ ਦਾ ਨਤੀਜਾ ਤੁਸੀਂ ਦਿਓ, ਉਹਦੇ ਕਾਤਲਾਂ ਨੂੰ ਸਜ਼ਾ ਦਿਓ। ਔਰ ਜਿਹੜੇ ਇੱਥੇ ਰਾਜਨੀਤੀ ਕਰਦੇ ਨੇ, ਉਹਨਾਂ ਨੂੰ ਵੀ ਸ਼ਰਮ ਹੋਣੀ ਚਾਹੀਦੀ ਆ। ਔਰ ਜਿਹੜੇ ਇਨਸਾਫ ਦੀ ਮੰਗ ਕਰਦੇ, ਜਿਨ੍ਹਾਂ ਦੇ ਉਹਦਾ ਪਰਿਵਾਰ ਨਾਮ ਲਾ ਰਿਹਾ, ਤੁਸੀਂ ਜਾ ਕੇ ਉਹਨਾਂ ਤੋਂ ਇਨਸਾਫ ਭਾਲਦੇ ਹੋ। ਸਾਡੀ ਲੜਾਈ ਸਿੱਧੀ ਸਰਕਾਰ ਨਾਲ ਨਹੀਂ, ਸਾਡੀ ਲੜਾਈ ਉਹਦੇ ਕਾਤਲਾਂ ਨਾਲ ਆ। ਮੈਂ ਸਰਕਾਰ ਨੂੰ ਅਪੀਲ ਕਰਦੀ ਆ, ਸਖਤ ਤੋਂ ਸਖਤ ਇਹਦੇ ਤੇ ਐਕਸ਼ਨ ਲਾ ਕੇ ਬਾਵਾ ਨੂੰ ਇਨਸਾਫ ਦਿੱਤਾ ਜਾਵੇ, ਉਹਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਔਰ ਜਿੱਥੇ ਤੁਸੀਂ ਸਾਨੂੰ ਆਵਾਜ਼ ਮਾਰੋਗੇ, ਅਸੀਂ ਹਾਜ਼ਰ ਆ। ਆਓ ਬਾਬਾ ਜੀ ਆਤਮਾ ਦੀ ਸ਼ਾਂਤੀ ਲਈ ਇੱਕ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਧੰਨਵਾਦ।